ਕੌਮਾਂਤਰੀ ਮਹਿਲਾ ਦਿਵਸ ਲੋਕ ਕਲਾ ਮੰਚ IPTA ਕਪੂਰਥਲਾ ਵੱਲੋਂ ਰੂਪੋਵਾਲੀ ਰੰਗਮੰਚ ਦੇ ਵਿਹੜੇ ਵਿੱਚ ਮਨਾਇਆ ਗਿਆ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਲੀਕੇ ਹੋਏ ਇਸ ਪ੍ਰੋਗਰਾਮ ਦੀ ਪ੍ਰਧਾਨਗੀ ਸ਼੍ਰੀਮਤੀ ਜਸਪ੍ਰੀਤ ਕੌਰ, ਜ਼ਿਲ੍ਹਾ ਭਾਸ਼ਾ ਅਫਸਰ ਕਪੂਰਥਲਾ ਨੇ ਕੀਤੀ। ਮੁੱਖ ਮਹਿਮਾਨ ਵਜੋਂ ਲਲਿਤ ਸਕਲਾਨੀ ਜੀ, ਚੇਅਰਪਰਸਨ ਜ਼ਿਲ੍ਹਾ ਯੋਜਨਾ ਬੋਰਡ, ਤੇ ਵਿਸ਼ੇਸ਼ ਮਹਿਮਾਨ ਸ਼੍ਰੀਮਤੀ ਨਰਿੰਦਰ ਸੋਹਲ, ਜੋ ਕਿ ਜਨਰਲ ਸਕੱਤਰ ਇਸਤਰੀ ਸਭਾ ਪੰਜਾਬ, ਤੇ ਵੱਖਰੇ ਵੱਖਰੇ ਬੁਲਾਰੇ ਇਸ ਪ੍ਰੋਗਰਾਮ ਦੇ ਵਿੱਚ ਆਏ, ਜਿਨ੍ਹਾਂ ਨੇ ਖਾਸ ਕਰਕੇ ਮਹਿਲਾਵਾਂ ਦੇ ਨਾਲ ਸੰਬੰਧਿਤ ਆਪਣੇ ਵਿਚਾਰ ਸਾਰਿਆਂ ਦੇ ਸਾਹਮਣੇ ਪੇਸ਼ ਕੀਤੇ। ਮੈਡਮ ਨਰਿੰਦਰ ਸੋਹਲ ਜੀ ਨੇ ਜਾਗਰੂਕ ਕੀਤਾ ਸਭ ਨੂੰ। ਛੋਟੀਆਂ-ਛੋਟੀਆਂ ਬੱਚਿਆਂ ਨੇ ਵੀ ਗੀਤ, ਸੰਗੀਤ, ਕੋਰੀਓਗ੍ਰਾਫੀ, ਗਿੱਧਾ, ਡਾਂਸ ਆਦਿ ਕਰਕੇ ਸਾਰਿਆਂ ਦਾ ਖੂਬ ਮਨੋਰੰਜਨ ਕੀਤਾ ਔਰ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਡਮ ਪ੍ਰੋਮਿਲਾ ਜੀ ਦੇ ਕੋਲੋਂ, ਜਸਪ੍ਰੀਤ ਕੌਰ ਜੀ ਦੇ ਕੋਲੋਂ, ਡਾਕਟਰ ਲਵਪ੍ਰੀਤ ਜੀ ਕੋਲੋਂ, ਨਾਲ ਦੀ ਨਾਲ ਗੁਰਪ੍ਰੀਤ ਕੌਰ ਜੀ ਵੱਲੋਂ ਵਿਚਾਰ ਸਾਂਝੇ ਕੀਤੇ ਗਏ। ਔਰ ਜਦੋਂ ਗੱਲ ਕਰਦੇ ਹਾਂ ਲਲਿਤ ਸਕਲਾਨੀ ਜੀ, ਉਹਨਾਂ ਨੇ ਵੀ ਆਪਣੇ ਵਿਚਾਰ ਸਾਰਿਆਂ ਨਾਲ ਸਾਂਝੇ ਕੀਤੇ, ਜਾਗਰਿਤ ਕੀਤਾ ਔਰ ਡਾਕਟਰ ਪਰਮਜੀਤ ਕੌਰ ਜੀ ਨੇ ਵੀ ਆਪਣੇ ਵਿਚਾਰ ਤਾਂ ਸਾਂਝੇ ਕੀਤੇ, ਨਾਲ ਦੀ ਨਾਲ ਗੀਤ ਵੀ ਗਾਇਆ। ਇਸ ਪ੍ਰੋਗਰਾਮ ਦਾ ਮੁੱਖ ਆਕਰਸ਼ਣ ਰਿਹਾ ਨਾਟਕ ਸਮਾਂ ਮੰਗ ਕਰਦਾ ਹੈ, ਜਿਸ ਨੂੰ ਲਿਖਿਆ ਸੀ ਸਵਰਗੀ ਸਤਵਿੰਦਰ ਜੀ ਨੇ ਤੇ ਨਿਰਦੇਸ਼ਨ ਕੀਤਾ ਇਸ ਦਾ ਸਰਬਜੀਤ ਰੂਪੋਵਾਲੀਆ ਜੀ ਨੇ। ਸਹੁਰੇ ਪਰਿਵਾਰ ਦੇ ਕੌੜੇ ਸੱਚ ਨੂੰ ਪੇਸ਼ ਕਰਦਾ ਇਹ ਨਾਟਕ ਸੀ। ਅੰਤ ਦੇ ਵਿੱਚ ਬਹੁਤ ਇੰਜੋਏ ਕੀਤਾ, ਸਾਰਿਆਂ ਨੇ ਹੀ ਡਾਂਸ ਕੀਤਾ ਔਰ ਰੂਪੋਵਾਲੀ ਰੰਗਮੰਚ ਦੇ ਵੱਲੋਂ ਸਭ ਨੂੰ ਹੀ ਸਨਮਾਨਿਤ ਕੀਤਾ ਗਿਆ ਔਰ ਬਹੁਤ ਬਹੁਤ ਧੰਨਵਾਦ ਕੀਤਾ ਗਿਆ ਮੈਡਮ ਮੁਨੱਜ਼ਾ ਦਾ, ਸ਼ੀਤਲ ਛਾਇਆ ਜੀ ਦਾ ਤੇ ਨਾਲ ਦੀ ਨਾਲ ਆਯੋਜਕ ਸ਼੍ਰੀਮਤੀ ਸਵਰਾਜ ਕੌਰ, ਪਰਮਿੰਦਰ ਕੌਰ, ਆਂਚਲ, ਦੀਪਿਕਾ ਰਾਣੀ, ਰਾਜਵੀਰ ਕੌਰ, ਕਮਲਜੀਤ ਕੌਰ। ਸੋ ਇਹ ਸੀ ਕੁਝ ਝਲਕੀਆਂ ਕੌਮਾਂਤਰੀ ਮਹਿਲਾ ਦਿਵਸ ਦੀਆਂ ਰੂਪੋਵਾਲ ਰੰਗਮੰਚ ਦੇ ਵੱਲੋਂ।